ਭਾਨੇ ਸਿੱਧੂ ਦੇ ਪਿੰਡ ਵਾਲਿਆਂ ਨੇ ਕਰਤੇ ਵੱਡੇ ਐਲਾਨ। ਪਿਛਲੇ ਦਿਨ ਜੋ ਇੱਕ ਟਰੈਵਲ ਏਜੰਟ ਤੋਂ 10,000 ਰੁਪਏ ਦੀ ਰਿਸ਼ਵਤ ਦੀ ਮੰਗ ਦੇ ਇਲਜ਼ਾਮਾਂ ਹੇਠ ਭਾਨੇ ਸਿੱਧੂ ਦੀ ਗ੍ਰਿਫਤਾਰੀ ਹੋਈ ਸੀ, ਤਾਂ ਉਸ ਕੇਸ ਵਿੱਚ ਭਾਨੇ ਸਿੱਧੂ ਦੀ ਕੱਲ ਕੋਰਟ ਵਿੱਚੋਂ ਜ਼ਮਾਨਤ ਮਨਜ਼ੂਰ ਹੋ ਚੁੱਕੀ ਹੈ ਤੇ ਭਾਨੇ ਸਿੱਧੂ ਦੀ ਅੱਜ ਰਿਹਾਈ ਹੋ ਸਕਦੀ ਹੈ। ਪਰ ਭਾਨੇ ਸਿੱਧੂ ਦੇ ਪਿੰਡ ਵਾਲਿਆਂ ਨੇ 29 ਤਰੀਕ ਲਈ ਵੱਡੇ ਐਲਾਨ ਕਰ ਦਿੱਤੇ ਨੇ। ਕੀ ਕਿਹਾ ਪਿੰਡ ਵਾਲਿਆਂ ਨੇ, ਆਓ ਸੁਣਦੇ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੋਟਦੂਨਾ ਵੱਲੋਂ ਮੈਂ ਸਰਪੰਚ ਸਰਬਜੀਤ ਨਗਰ ਵੱਲੋਂ ਬੇਨਤੀ ਕਰਦਾ, ਸਾਡੇ ਪਿੰਡ ਕੋਟਦੂਨਾ ਵਿਖੇ 29 ਤਰੀਕ ਨੂੰ ਜੋ ਸਾਡਾ ਭਾਈ ਭਾਨਾ ਸਿੱਧੂ ਹੈ, ਉਹਨੂੰ ਇਨਸਾਫ ਦਿਵਾਉਣ ਦੇ ਲਈ ਇਕੱਠ ਰੱਖਿਆ। ਅਸੀਂ ਸਾਰੇ ਜਥੇਬੰਦੀਆਂ ਨੂੰ, ਕਲੱਬਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ, ਬਾਈ ਨੂੰ ਇਨਸਾਫ ਦਿਵਾਓ, ਉਹਨੂੰ ਬਾਹਰ ਕਢਾਓ। ਇੰਨੀਆਂ ਬੇਨਤੀਆਂ ਨੇ ਬਾਈ। ਸੋਮਵਾਰ ਦਾ ਦਿਨ ਆ, 29 ਤਰੀਕ ਹੈ, 10 ਵਜੇ ਦਾ ਟਾਈਮ ਹੈ, ਕੋਟਦੂਨੇ ਚ ਪਹੁੰਚੋ ਜੀ। ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ ਅਸੀਂ। ਸਾਨੂੰ ਲੋਕਾਂ ਤੇ ਬਹੁਤ ਵੱਡੀਆਂ ਆਸਾਂ ਨੇ ਗਿਆ, ਸਾਡਾ ਬਹੁਤ ਵੱਡਾ ਇਕੱਠ ਹੋਊਗਾ। ਇੰਨੀਆਂ ਕੁ ਬੇਨਤੀਆਂ ਕਰਨੀਆਂ ਨੇ ਬਾਈ, ਹੱਥ ਬੰਨ੍ਹ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।